Birthday to you, happy birthday to you.
ਮੇਰਾ ਬੇਟਾ ਇੱਕ ਦੋ ਸਾਲ ਪਹਿਲਾਂ ਇੱਕ ਐਕਸੀਡੈਂਟ 'ਚ ਗੁਜ਼ਰ ਗਿਆ ਸੀ। ਮੈਂ ਸਾਰੀ ਨੌਜਵਾਨ ਪੀੜ੍ਹੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਡਰਾਈਵਿੰਗ ਫਾਸਟ ਚਲਾਉਣ ਤੋਂ ਪਹਿਲਾਂ ਆਪਣੇ ਪੇਰੈਂਟਸ ਬਾਰੇ ਜ਼ਰੂਰ ਸੋਚਣਾ ਚਾਹੀਦਾ। ਤੁਸੀਂ ਉਹਨਾਂ ਦੀ, ਆਪਣੇ ਮਾਂ ਪਿਓ ਦੀ ਦੁਨੀਆ ਹੋ। ਤੁਹਾਡੇ ਜਾਣ ਨਾਲ ਦੁਨੀਆ ਖਤਮ ਹੋ ਜਾਂਦੀ ਹੈ।
ਹਰੇਕ ਚੀਜ਼ ਯਾਦ ਆਉਂਦੀ ਹੈ, ਜਿੱਥੇ ਜਿੱਥੇ ਉਹਦੇ ਨਾਲ ਜਾਂਦੇ ਸੀਗੇ ਅਤੇ ਹਰੇਕ ਗੇੜੇ ਕੱਢਣੇ ਬਾਜ਼ਾਰ 'ਚ, ਬੁਲਟ ਭਜਾਉਣੇ।
ਉਹ ਹਰ ਸਾਲ ਉਹਦਾ ਜਿਹੜਾ ਬਰਥਡੇ ਹੈ ਜਾਂ ਜਿਹੜਾ ਉਹਦਾ ਦਿਨ ਹੈ, ਉਹ ਤੁਹਾਡੇ ਬਜ਼ੁਰਗਾਂ ਦੇ ਨਾਲ ਮਨਾਉਣ ਆਉਂਦੇ ਨੇ। ਉਹ ਆਪਣੇ ਵਿੱਚ ਵੀ ਕੁਝ ਐਸੇ ਬਜ਼ੁਰਗ ਨੇ ਜਿਨ੍ਹਾਂ ਨੇ ਆਪਣੇ ਸਾਰੇ ਖੋਏ ਨੇ।
ਇਹ ਅਠਾਰਾਂ ਦਾ ਹੋਇਆ ਨਹੀਂ ਸੀ ਹਾਲੇ, ਸਤਾਰਾਂ ਸਾਲ ਦਸ ਮਹੀਨਿਆਂ ਦਾ ਸੀ। ਜ਼ਿੰਦਗੀ ਖਤਮ ਕਰਤੀ। ਮੈਂ ਇੱਕ ਸੜਕ ਹਾਦਸੇ ਨੇ ਮੇਰੀ ਜ਼ਿੰਦਗੀ ਖਤਮ ਕਰਤੀ। ਮੇਰਾ ਹੱਸਦਾ ਵਸਦਾ ਪਰਿਵਾਰ ਸੀ। ਮੈਂ ਉਹਨਾਂ ਨੂੰ ਇਹੀ ਸੇਧ ਦੇਣਾ ਚਾਹੁੰਦੀ ਹਾਂ ਕਿ ਐਦਾਂ ਦੀਆਂ ਕੁਛ ਵੀ ਲਾਪਰਵਾਹੀ ਕਰਨ ਤੋਂ ਪਹਿਲਾਂ ਆਪਣੇ ਮਾਂ-ਬਾਪ ਬਾਰੇ ਜ਼ਰੂਰ ਸੋਚੋ। ਤੁਹਾਡੀ ਇੱਕ ਗਲਤ ਹਰਕਤ ਦੇ ਨਾਲ ਮਾਂ ਪਿਓ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ।